ਆਹ ਦੇਖ ਲਓ ਸਾਡੇ ਜੋਤੇ ਆਪਦੀ ਸ਼ਰਟ ਲਾਹ ਕੇ ਤੇ ਕੁੱਤੇ ਦੇ ਪਾਈ ਬੈਠਾ ਹੈਂ। ਘੜੀ ਵੀ ਬੰਨ੍ਹਤੀ ਉਹ ਤੇ ਬੜਾ ਖਤਰਨਾਕ ਬੰਦਾ ਤੂੰ।
ਹੂੰ।
ਘੜੀ ਬੰਨ੍ਹਤੀ ਤੇ ਆਹ ਜੰਜੀਰ ਵੀ ਪਾਤੀ ਤੇਰੀ।
ਚੈਨ ਲਾਉਣਾ ਹੈ, ਲਾਉਂਗਾ।
ਹੈਂ? ਲਾਉਣਾ ਦਿਖਾਈ ਕਿ ਦਿਖਾ ਦੇ ਕਿਹੜੀ ਹੈ।
ਪਤਾ ਪਤਾ।
ਦਿਖਾਈ ਮਾੜੀ, ਦੇਖ ਤਾਂ ਲੈਣ ਦੇ। ਉਹ ਦੇਖ ਤਾਂ ਲੈਣ ਦੇ, ਖੁੱਲ੍ਹ ਜੂ ਕੋਈ ਨਹੀਂ, ਮੈਂ ਖੋਲ ਦੂੰਗਾ ਕੋਈ ਨਹੀਂ।
ਆ ਟੱਲ ਲੈ। ਮੈਂ
ਐਂ ਟੁੱਟ ਜੂਗੀ। ਆਹ ਲੈ, ਸੋਨੇ ਦੀ ਜੰਜੀਰੀ ਨਕਲੀ ਆ ਇਹ, ਕੁੱਤੇ ਦੇ ਪਾਈ ਬੈਠਾ ਸੀ।
ਇਹ ਵਾਲੀ ਹੀ ਨਕਲੀ। ਅਸਲੀ ਹੈ।
ਤੇ ਆਹ ਆਈ ਲਵ, ਇਹ ਕਿਹਦੀ ਟੀ-ਸ਼ਰਟ ਆ?
ਅੱਛਾ ਅੱਛਾ। ਤੇਰੀ।
ਹੈਂ?
ਤੇਰੀ ਹੈ।
ਵੀਰੇ ਦੀ ਕਿ ਤੇਰੀ ਆ?
ਤੇਰੀ ਹੈ।
ਲੈ ਆਏ ਆ ਸਾਡੇ ਜੋਤੇ ਦੇ ਕੰਮ ਹੈਂ ਜੋਤੇ। ਅੱਛਾ, ਬਾਂਹ ਵੀ ਪਾਏਗਾ ਵਿੱਚ। ਲੈ, ਇਹ ਕਿਹਨੇ ਆਖਿਆ ਤੈਨੂੰ ਪਾਉਣ ਨੂੰ?
ਮੈਂ ਆਪ ਹੀ ਪਾਈ।
ਹੈਂ?
ਆਪ ਹੀ ਪਾਈ ਹੈ।
ਆਪ ਹੀ ਪਾਉਣਾ। ਕਿੱਥੇ ਲੈ ਕੇ ਜਾਣਾ ਇਹਨੂੰ ਸ਼ਰਟ ਪਾ ਕੇ?
ਇਹਨੂੰ ਰਾਮੇ।
ਹੂੰ। ਰਾਮੇ।
ਹੂੰ।
ਚੱਲ ਚੱਲ ਚੱਲ, ਸ਼ਾਬਾਸ਼। ਪਹਿਲਾਂ ਦੱਸਣਾ ਸੀ, ਆਪਾਂ ਤੇਰੀ ਵੀਡੀਓ ਬਣਾਉਂਦੇ ਸਾਰੀ। ਇਹ ਤਾਂ ਮੈਂ ਕੁਦਰਤੀ ਦੇਖ ਲਿਆ। ਚੱਕ ਜੋਤਾ ਦਾ ਸਕੀਮੀ ਆ ਪੂਰਾ। ਹਾਂ, ਚੈਨੀ ਵੀ ਪਾਤੀ। ਬੜਾ ਖਤਰਨਾਕ ਆ ਜੋਤਾ। ਇਹ ਚੱਕ ਬਾਈ।
ਇੱਕ ਮਿੰਟ।
ਹੂੰ, ਰੈਡੀ ਕਰਤਾ ਰੈਡੀ।
ਤੇ ਤੂੰ ਆ ਦੇ ਦਾਂ।
ਕਿੱਥੇ ਭੇਜਣਾ ਇਹਨੂੰ ਹੁਣ?
ਇਹਨੂੰ ਵਿਆਹ 'ਚ।
ਹੂੰ। ਵਿਆਹ 'ਚ ਇਹ ਕਹੂਗਾ ਮੇਰੇ ਰੋਜ਼ ਪਾਇਆ ਕਰੋ।
ਨਹੀਂ ਕਹਿੰਦਾ।
ਲੈ ਦੇਖੀਏ ਕਿਵੇਂ ਬਣ ਗਿਆ।
ਪਤਾ ਇੱਕ ਮਿੰਟ, ਇੱਕ ਦੀ ਦਾਦੀ।
ਹੋਰ ਕੀ ਰਹਿ ਗਿਆ? ਐਂ ਬਣਾਤਾ ਬਈ ਮਿੱਤਰੋ।
ਏ ਇਹਨੂੰ ਇੱਥੇ ਪਾ।
ਚੈਨੀ ਵੀ ਪਾਈ ਇਹਦੇ। ਲੈ ਕੜੇ ਪਾ ਤੇ, ਲੈ ਕੜੇ ਵੀ ਪਾ ਦੇ, ਬੜਾ ਖਤਰਨਾਕ ਆ ਜੋਤਾ ਦਾ। ਲਓ ਵੀ ਮਿੱਤਰੋ, ਕੜੇ ਵੀ ਪਾ ਤੇ ਤੇ ਚੈਨੀ ਪਾ ਤੀ, ਬੂਟ ਬੂਟ ਵੀ ਪਾ ਦੇ। ਐ ਸਾਡੇ ਜੋਤੇ ਦੇ ਕੰਮ, creativity creative ਬੰਦਾ ਜੋਤਾ ਹਨਾ। ਉਹਦੇ ਨਾਲ ਬੈਠ, ਤੇਰੀ ਫੋਟੋ ਖਿੱਚ ਗਈ ਇੱਥੇ। ਉਹ ਬੜਾ ਨਾਲ ਲਾ। ਇਹ ਖੜ ਜਾ ਖੜ ਜਾ, ਇੱਧਰ ਨੂੰ ਹੋ ਮਾੜਾ, ਇੱਥੇ ਖਿੱਚ ਲੈ
ਇੱਥੇ ਇੱਥੇ
ਬਸ, ਹੋਰ ਕੁਛ ਨਹੀਂ ਲਾਉਣਾ, ਸਿੱਧੀਆਂ ਕਰਕੇ ਲਾ।
ਇਹ ਤਰਦੇ
ਚੱਕ, ਹੀਰੋ ਬਣ ਗਿਆ ਹੋਵੇ ਤਾਂ ਪੂਰਾ।
ਇਹ ਬੂਟ ਪੈਰਾਂ ਤੇ ਵਾਲਾ ਹੀ ਹੈ।
ਐ ਆ ਕੁੱਤਾ ਤਿਆਰ ਕਰਤਾ ਵੀ ਜੋਤੇ ਨੇ।
ਚੈਨ ਸੋਨੇ ਦੀ, ਸੋਨੇ ਦੀਆਂ ਚੂੜੀਆਂ, ਸੋਨੇ ਦੀ ਪੂਛ,
ਸੋਨੇ ਦੀ ਪੂਛ, ਸ਼ਰਟ ਪਾਤੀ, ਟੀ ਸ਼ਰਟ ਪਾਤੀ, ਐਨਕਾਂ ਲਾਤੀਆਂ, ਚੈਨੀ ਪਾਤੀ, ਸ਼ੂਜ਼ ਪਾਤੇ, ਘੜੀ ਪਾਤੀ ਹਨਾ।
ਤਰੀ ਤਰੀ।
ਆ ਲੈ।